ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਬਹੁਤ ਦਿਨਾਂ ਬਾਅਦ ਵੀਡੀਓ YouTube ਦੇ ਉੱਤੇ ਜੀ। YouTube 'ਤੇ ਅਸੀਂ ਤੁਹਾਨੂੰ ਅੱਜ ਕਾਫੀ ਚੀਜ਼ਾਂ ਦੀ ਜਾਣਕਾਰੀ ਦੇਵਾਂਗੇ ਐਂਡ ਤੇ ਤੁਹਾਨੂੰ ਲਵਲੀਨ ਦੇ ਸੂਟ ਸ਼ੋਅ ਕਰਾਂਗੇ। ਲਵਲੀਨ ਦੇ ਮੈਚਿੰਗ ਸੂਟ ਬਹੁਤ ਹੀ ਪਿਆਰੇ ਜੀ, ਨੌ ਸੌ ਰੁਪਏ ਦੀ ਰੇਂਜ ਜਿਨ੍ਹਾਂ ਦੀ ਰਹੂਗੀ। ਤੁਹਾਨੂੰ ਅਸੀਂ ਸ਼ੋਅ ਕਰਦੇ ਹਾਂ ਲਵਲੀਨ ਦੇ ਸ਼ੋ ਸੂਟ। ਪ੍ਰਿੰਟ ਦੇਖੋ, ਵਾਈਟ ਪ੍ਰਿੰਟ ਹੈ ਜੀ ਐਂਡ ਢਾਈ ਮੀਟਰ the bottom ਹੈ ਜੀ। ਕੰਟਰਾਸਟ ਬਹੁਤ ਸੋਹਣਾ ਹੈ ਜੀ। ਹਾਂਜੀ, ਸੈਕਿੰਡ ਡਿਜ਼ਾਈਨ। ਹਾਂਜੀ, ਦੇਖ ਸਕਦੇ ਹੋ ਤੁਸੀਂ। ਤੁਸੀਂ ਸਾਰੇ ਸ਼ੋਅ ਕਰੀ ਚੱਲੋ ਜੋ ਡਿਜ਼ਾਈਨ ਲਵਲੀਨ ਦੇ ਹੈ। ਇਹ ਪ੍ਰਿੰਟ ਕਿੰਨਾ ਸੋਹਣਾ ਹੈ। All print are beautiful. ਤੁਸੀਂ ਸਾਰੇ ਚੈੱਕ ਕਰ ਲਓ। ਕੋਈ ਇਹਨਾਂ ਪ੍ਰਿੰਟਸ ਨੂੰ ਔਡਰ ਕਰਨਾ ਚਾਹੁੰਦਾ ਜੀ, ਸਾਨੂੰ WhatsApp 'ਤੇ ਮੈਸੇਜ ਕਰ। ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰ੍ਹਾਂ ਚੌਂਤੀ ਇਹ ਸਾਡਾ WhatsApp number ਹੈ। ਇਸ 'ਤੇ ਤੁਸੀਂ ਸਕਰੀਨਸ਼ੋਟ ਲੈ ਕੇ ਸੂਟ ਮੰਗਵਾ ਸਕਦੇ ਹੋ। ਲਵਲੀਨ ਦੇ ਮੈਚਿੰਗ ਸੂਟ ਜੀ, ਨੌ ਸੌ ਰੁਪਏ ਦੀ ਰੇਂਜ, ਕੱਪੜਾ ਬਹੁਤ ਹੀ ਵਧੀਆ। ਸਾਰੇ ਦੇ ਸਾਰੇ ਪ੍ਰਿੰਟ ਬਹੁਤ ਸੋਹਣੇ। ਇਸ ਦੇ ਵਿੱਚ ਪੰਜ ਕਲਰ ਆਏ ਜੀ ਇਸ ਡਿਜ਼ਾਈਨ ਦੇ ਵਿੱਚ। ਹਾਂਜੀ, ਖਤਮ ਹੋਣ ਵਾਲੇ ਹੈ ਜੀ ਜੋ ਮੈਚਿੰਗ ਰੈਡੀ ਕੀਤੇ ਸੀ ਲਵਲੀਨ ਦੇ। ਹਾਂਜੀ, ਸਾਰੇ ਪ੍ਰਿੰਟ ਸੀ ਜੋ ਤੁਹਾਨੂੰ ਸ਼ੋਅ ਕੀਤੇ ਲਵਲੀਨ ਦੇ। ਅਤੇ ਇਸ ਦੇ ਨਾਲ ਤੁਹਾਨੂੰ ਇੱਕ ਹੋਰ ਦੱਸਣਾ ਚਾਹੁੰਦਾ ਜੀ, ਇੱਕ ਸਾਡੇ ਕੋਲ ਬੜੇ ਪਨੇ ਦੇ ਪ੍ਰਿੰਟਸ ਆਏ ਹੋਏ ਆ ਜੀ, ਪੰਜ ਸੌ ਰੁਪਏ ਦੀ ਰੇਂਜ ਹੈ ਜੀ। ਇੰਸਟਾਗ੍ਰਾਮ ਦੇ ਉੱਤੇ, YouTube ਦੇ ਉੱਤੇ ਇਹਨਾਂ ਦੀਆਂ ਰੀਲਸ ਅਪਲੋਡ ਕੀਤੀਆਂ ਹੋਈ ਹੈ ਜੀ। ਪੰਜ ਸੌ ਰੁਪਏ ਦਾ ਸੂਟ ਹੈ ਜੀ, ਬਹੁਤ ਹੀ ਵਧੀਆ ਕੱਪੜੇ ਜੀ ਅਤੇ ਇਹ ਬਹੁਤ ਹੀ ਵਧੀਆ ਵਿਕ ਰਿਹਾ ਜੀ। ਕੱਪੜਾ ਬਹੁਤ ਹੀ ਹੰਡਰਡ ਪਰਸੈਂਟ ਕੋਟਨ ਕੱਪੜਾ ਹੈ ਅਤੇ ਬਹੁਤ ਹੀ ਜ਼ਿਆਦਾ ਡਿਜ਼ਾਇਨਿੰਗ ਦੇ ਵਿੱਚ ਤੁਹਾਨੂੰ ਮਿਲ ਜਾਊਗਾ। ਕੁਆਲਿਟੀ ਏ ਕਲਾਸ ਹੈ ਜੀ। ਫਾਈਵ ਹੰਡਰਡ ਦੀ ਰੇਂਜ ਦੇ ਵਿੱਚ ਸਭ ਤੋਂ ਬੈਸਟ ਆਈਟਮ ਹੈ ਜੀ। ਅਤੇ ਥੋੜ੍ਹਾ ਜਿਹਾ ਇਸ ਤੋਂ ਵਧੀਆ ਕੱਪੜਾ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਲਵਲੀਨ ਦਾ ਖਰੀਦ ਸਕਦੇ ਹੋ ਨੌ ਸੌ ਰੁਪਏ ਦੀ ਰੇਂਜ ਦੇ ਵਿੱਚ। ਅਤੇ ਤੁਹਾਨੂੰ ਡਿਜ਼ਾਇਨ ਅਸੀਂ ਸ਼ੋਅ ਕਰ ਦਿੱਤੇ ਵੀਡੀਓ ਦੇ ਵਿੱਚ। ਅਤੇ ਅੱਜ ਵੀਡੀਓ ਬਣਾਉਣ ਦਾ ਮੋਟਿਵ ਇਹ ਸੀ ਕਿ ਮੈਂ ਕਸਟਮਰ ਨੂੰ ਦੱਸਣਾ ਚਾਹੁੰਦਾ ਜੀ, ਕੱਟ ਪੀਸ ਲਈ ਕਸਟਮਰ ਦੇ ਮੈਸੇਜ ਆ ਰਹੇ ਸੀ ਕਿ ਕੱਟ ਪੀਸ ਕਦੋਂ ਓਪਨ ਕੀਤੇ ਜਾਣਗੇ। ਕੱਟ ਪੀਸ ਅਸੀਂ ਸੰਡੇ ਨੂੰ ਓਪਨ ਕਰਾਂਗੇ।
ਜੋ ਵੀ ਕਸਟਮਰ ਕੱਟ ਪੀਸ ਲੈਣਾ ਚਾਹੁੰਦਾ ਹੈ, ਸੰਡੇ ਨੂੰ ਇਸ ਜੋ ਅਠਾਈ ਅਪ੍ਰੈਲ ਦਿਨ ਐਤਵਾਰ ਆਊਗਾ ਜੀ, ਇਸ ਦਿਨ ਕੱਟ ਪੀਸ ਓਪਨ ਕੀਤੇ ਜਾਣਗੇ ਸਾਢੇ ਦਸ ਵਜੇ। ਅਤੇ ਕੱਟ ਪੀਸਾਂ ਦੀ ਕੁਆਲਿਟੀ ਵੀ ਤੁਹਾਨੂੰ ਦੱਸ ਦਿੰਦੇ ਜੀ, ਜੋ ਕੱਟ ਪੀਸਾਂ ਦੀ ਕੁਆਲਿਟੀ ਰਹੂਗੀ, ਸ਼ਿਮਰ ਕੋਟਨ ਦੇ ਕੱਟ ਪੀਸ ਓਪਨ ਕੀਤੇ ਜਾਣਗੇ ਰਸੀਆ ਕੰਪਨੀ ਦੇ। ਐਤਵਾਰ ਨੂੰ ਅਠਾਈ ਅਪ੍ਰੈਲ ਸਾਢੇ ਦਸ ਵਜੇ ਸ਼ਿਮਰ ਕੋਟਨ ਦੇ ਕੱਟ ਪੀਸ ਓਪਨ ਕੀਤੇ ਜਾਣਗੇ ਰਸੀਆ ਕੰਪਨੀ ਦੇ। ਤੁਹਾਨੂੰ ਮੈਂ ਉਹ ਕੱਪੜਾ ਵੀ ਦਿਖਾ ਦਿੰਦਾ ਕਿਸ ਤਰ੍ਹਾਂ ਦਾ ਕੱਪੜਾ, ਤੁਸੀਂ ਲੈ ਕੇ ਆਓ, ਸਾਰੇ ਚੱਕ ਲਈਓ। ਅੱਛਾ, ਜੋ ਆਪਣੇ ਥਾਨਾਂ ਦੇ ਵਿੱਚ ਮਾਲ ਆਇਆ ਹੋਇਆ, ਉਹ ਸਾਡੇ ਥਾਨਾਂ ਦੇ ਵਿੱਚ ਮਾਲ ਆਇਆ ਹੋਇਆ ਜੀ, ਉਸਦੇ ਕੱਟ ਪੀਸ ਆਇਆ ਜੀ। ਅਤੇ ਰੇਟ ਵੀ ਇਸ ਦੇ ਲਈ ਮੈਂ ਕੱਲ੍ਹ ਤੁਹਾਨੂੰ ਸਪੈਸ਼ਲ ਵੀਡੀਓ ਅਪਲੋਡ ਕਰੂੰਗਾ ਜੀ। ਹਾਂਜੀ, ਜੋ ਕਸਟਮਰ ਸ਼ਿਮਰ ਕੋਟਨ ਦੇ ਕੱਟ ਪੀਸ ਲੈਣਾ ਚਾਹੁੰਦਾ ਹੈ, ਅਠਾਈ ਅਪ੍ਰੈਲ ਦਿਨ ਐਤਵਾਰ ਨੂੰ ਵਿਜ਼ਿਟ ਕਰ ਲੈਣ। ਅਤੇ ਕੱਪੜਾ ਤੁਹਾਨੂੰ ਦਿਖਾ ਦਿੰਦੇ ਹਾਂ ਜੀ ਕਿਸ ਤਰ੍ਹਾਂ ਦਾ ਕੱਪੜਾ ਹੈ ਜੋ ਕੱਟ ਪੀਸਾਂ ਦੇ ਵਿੱਚ ਅਸੀਂ ਦੇਵਾਂਗੇ ਤੁਹਾਨੂੰ ਜੀ। ਦੇਖੋ ਜੀ, cotton cotton lawn shimmer Russia brand ਆ, ਦੇਖ ਸਕਦੇ ਹੋ ਰਸੀਆ, ਇਹ ਟੈਗ ਵੀ ਲੱਗਿਆ ਹੋਇਆ ਜੀ ਰਸੀਆ ਦਾ। ਹਾਂਜੀ, ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਵਿਕਣ ਵਾਲਾ ਕੱਪੜਾ ਇਸ ਵਕਤ ਜੀ ਕੋਟਨ ਸ਼ਿਮਰ ਹੈ ਜੀ। ਅਤੇ ਇੱਕ ਘਰ ਨੇ ਹੀ ਇਸ ਨੂੰ ਬਣਾਇਆ ਜੀ, ਰਸੀਆ ਨੇ ਸਿਰਫ, ਅਤੇ ਟਰੈਂਡਿੰਗ ਦੇ ਵਿੱਚ ਹੈ ਬਹੁਤ ਜ਼ਿਆਦਾ। ਬਹੁਤ ਹੀ ਸੋਫਟ ਕੱਪੜਾ ਹੈ ਜੀ, ਬਿਲਕੁਲ ਹੀ ਕੋਟਨ ਅਤੇ ਬਹੁਤ ਹੀ ਸੋਫਟ ਕੱਪੜਾ। ਇਸ ਦੇ ਕੱਟ ਪੀਸ ਕੀਤੇ ਜਾਣਗੇ ਓਪਨ। ਇਹ ਜਸਟ ਇੱਕ ਡਿਜ਼ਾਈਨ ਹੈ, ਟ੍ਰੇਲਰ ਹੈ ਜੀ, ਜੋ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਕੱਟ ਪੀਸ ਹੰਡਰਡ ਪਰਸੈਂਟ ਸ਼ੋਰ ਹੈ, ਸੰਡੇ ਨੂੰ ਓਪਨ ਕੀਤੇ ਜਾਣਗੇ ਕੋਟਨ ਸ਼ਿਮਰ ਦੇ, ਦਿਨ ਐਤਵਾਰ, ਸਮਾਂ ਸਾਢੇ ਦਸ ਵਜੇ। ਅਤੇ ਜੋ ਫੁੱਲ ਵੀਡੀਓ ਹੈ ਜੀ ਕੱਟ ਪੀਸਾਂ ਦੀ, ਜੋ ਜੋ ਡਿਜ਼ਾਈਨ ਆਏ ਹੈ, ਉਹ ਅਸੀਂ ਤੁਹਾਨੂੰ ਕੱਲ੍ਹ ਵੀਡੀਓ ਵਿੱਚ ਅਪਲੋਡ ਕਰ ਕੱਲ੍ਹ ਕਰਾਂਗੇ ਅਪਲੋਡ ਕੋਟਨ ਸ਼ਿਮਰ ਦੇ ਕੱਟ ਪੀਸਾਂ ਦੀ। ਕੱਲ੍ਹ ਸ਼ਾਮ, ਕੱਲ੍ਹ ਬਾਰਾਂ ਇੱਕ ਵਜੇ ਤੱਕ ਸ਼ਾਇਦ ਮਾਲ ਆ ਜੇ, ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਅਪਲੋਡ ਕਰ ਦੇਵਾਂਗੇ YouTube ਦੇ ਉੱਤੇ। ਕੰਪਨੀ ਦਾ ਸਾਨੂੰ ਮੈਸੇਜ ਆ ਗਿਆ ਸੀ ਕਿ ਉਹਨਾਂ ਨੇ ਦੋ ਪਾਰਸਲ ਭੇਜੇ ਹੈ, ਪਰ ਮਾਲ ਆਇਆ ਨਹੀਂ ਜੀ। ਜਦੋਂ ਮਾਲ ਆ ਗਿਆ ਜੀ ਤਾਂ ਅਸੀਂ ਨਾਲ ਦੀ ਨਾਲ ਵੀਡੀਓ ਬਣਾ ਕੇ ਸੰਡੇ ਨੂੰ ਪੀਸ ਕਰਾਂਗੇ ਓਪਨ ਜੀ। ਹਾਂਜੀ, ਅਤੇ ਤੁਹਾਨੂੰ ਲਵਲੀਨ ਦੀ ਮੈਚਿੰਗ ਦਿਖਾਈ ਅੱਜ ਮੈਂ, ਬਹੁਤ ਹੀ ਸੋਹਣੇ ਡਿਜ਼ਾਇਨ। ਅਤੇ ਤੁਹਾਨੂੰ ਇੱਕ ਪੰਜ ਸੌ ਰੁਪਏ ਵਾਲਾ ਸੂਟ ਦਿਖਾਇਆ ਜੀ, ਬਹੁਤ ਹੀ ਟ੍ਰੈਂਡਿੰਗ 'ਚ ਹੈ। ਇਹ ਸਿਰਫ ਸੱਤ ਅੱਠ ਡਿਜ਼ਾਇਨ ਨਹੀਂ, ਬਹੁਤ ਸਾਰੇ ਡਿਜ਼ਾਇਨ ਆ, ਸੱਠ ਸੱਤਰ ਡਿਜ਼ਾਇਨ ਇਸ ਦੇ ਵਿੱਚ ਮਿਲ ਜਾਣਗੇ। ਤੁਸੀਂ ਰੀਲਜ਼ ਇੰਸਟਾਗ੍ਰਾਮ ਦੇ ਉੱਤੇ ਅਤੇ YouTube ਦੇ ਉੱਤੇ ਸ਼ੋਰਟਸ ਚੈੱਕ ਕਰ ਸਕਦੇ ਹੋ।
ਇੱਕ ਵਾਰ ਮੈਂ ਫਿਰ ਤੋਂ ਤੁਹਾਨੂੰ ਲਿਵਲੀਨ ਦੀ ਮੈਚਿੰਗ ਸ਼ੋਅ ਕਰੂੰਗਾ, ਕਿਉਂਕਿ ਬਹੁਤ ਫਾਸਟ ਸੀ। ਆਹ ਦੇਖੋ ਡਿਜ਼ਾਈਨ, ਇਹ ਡਿਜ਼ਾਈਨ ਦੇਖੋ, ਇਹ ਡਿਜ਼ਾਈਨ ਦੇਖੋ, ਇਹ ਡਿਜ਼ਾਈਨ ਦੇਖੋ। ਦੋ ਹਜ਼ਾਰ ਚੌਵੀ ਦੇ ਸਾਰੇ ਬਿਲਕੁਲ ਨਵੇਂ ਡਿਜ਼ਾਈਨ ਦਿਖਾ ਰਹੇ ਹਾਂ ਜੀ, ਜੋ ਇਸ ਸਾਲ ਲਿਵਲੀਨ ਨੇ ਲਾਂਚ ਕੀਤੇ ਹੈ ਜੀ। ਬਹੁਤ ਹੀ ਸੋਹਣੇ ਡਿਜ਼ਾਈਨ ਬਣਾਇਆ, ਬਹੁਤ ਹੀ ਸੋਹਣਾ ਕੰਟਰਾਸਟ ਬਣਿਆ ਜੀ ਸਭ ਦਾ। ਇਸ ਦੇ ਵਿੱਚ ਤਿੰਨ ਕਲਰ ਹੈ ਜੀ। ਨੌਂ ਸੌ, ਨੌ ਸੌ ਰੁਪਏ ਦੀ ਰੇਂਜ ਹੈ ਜੀ ਲਿਵਲੀਨ ਦੀ। ਅਤੇ ਇਸ ਦੇ ਪੰਜ ਕਲਰ ਇਕੱਠੇ ਦਿਖਾ ਦਿਓ ਅਗਲ ਹੁਣ ਜਦੋਂ ਸ਼ੋਅ ਕਰੋਗੇ। ਆਹ ਦੇਖੋ, ਆਹ ਡਿਜ਼ਾਈਨ ਅਤੇ ਆਹ ਡਿਜ਼ਾਈਨ ਕਿੰਨਾ ਸੋਹਣਾ ਜੀ। ਇਹ ਡਿਜ਼ਾਈਨ ਦੇ ਵਿੱਚ ਪੰਜ ਕਲਰ ਆਇਆ ਜੀ, ਬਹੁਤ ਹੀ ਟਰੈਂਡਿੰਗ ਦੇ ਵਿੱਚ ਵਿਕ ਰਿਹਾ ਇਹ ਡਿਜ਼ਾਈਨ ਜੀ। ਦੇਖੋ, ਫਾਈ ਪੰਜ ਰੰਗ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, grey, peach, lavender, sea green ਅਤੇ ਪੀਕੋਕ ਕਲਰ ਜੀ, ਸੀ ਗ੍ਰੀਨ ਪੀਕੋਕ ਕਲਰ। ਹਾਂਜੀ, ਇਹ ਪ੍ਰਿੰਟ ਵੀ ਬਹੁਤ ਸੋਹਣਾ ਹੈ ਜੀ। ਇਸ ਦੇ ਵਿੱਚ ਦੋ ਕਲਰ ਹੈ, ਵਾਈਟ ਅਤੇ ਸਕਿਨ ਜੀ, ਦੋਨਾਂ ਨਾਲ ਜੀ ਕੰਟਰਾਸਟ ਬਹੁਤ ਸੋਹਣਾ। ਹਾਂਜੀ, ਹੋਰ ਕਲਰ ਅੱਗੇ ਸ਼ੋਅ ਕਰੋ ਕਸਟਮਰ ਨੂੰ। ਇਸ ਦੇ ਵਿੱਚ ਦੋ ਕਲਰ ਹੈ ਜੀ। ਇਸ ਡਿਜ਼ਾਈਨ, ਇਹ ਡਿਜ਼ਾਈਨ ਵੀ ਬਹੁਤ ਸੋਹਣਾ, ਧਿਆਨ ਨਾਲ ਦੇਖੋ, ਵਾਈਨ ਅਤੇ ਬੋਟਲ ਗ੍ਰੀਨ। ਪਰਪਲ ਵਾਈਨ ਬਿਲਕੁਲ ਨਵਾਂ ਕਲਰ ਹੈ ਜੀ, ਉਹ ਪੁਰਾਣਾ ਵਾਈਨ ਨਹੀਂ ਹੈਗਾ, ਬਿਲਕੁਲ ਨਵਾਂ ਜੋ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਹੈ ਉਹ ਕਲਰ ਹੈ। ਅਤੇ ਇਸ ਦੇ ਬਲੈਕ ਅਤੇ ਪਰਪਲ ਜੋ ਨਵਾਂ ਕਲਰ ਹੈ, ਇਸ ਦੇ ਵਿੱਚ ਵੀ ਦੋ ਕਲਰ ਹੈ। ਕਲਰ ਬਹੁਤ ਸੋਹਣੇ ਆਏ ਆ ਸਾਰੇ। ਆਹ ਡਿਜ਼ਾਈਨ ਦਿਖਾਓ ਕਸਟਮਰ ਨੂੰ, ਦਿਖਾ ਦਿਓ ਸਾਰੇ ਬਸ। ਆਹ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਜੀ, ਨੌ ਸੌ ਰੁਪਇਆ ਰੇਟ ਰਹੂਗਾ ਜੀ। ਹਾਂਜੀ, ਬਸ ਵੀਡੀਓ ਨੂੰ ਸਮਾਪਤ ਕਰਦਾ ਜੀ, ਜ਼ਿਆਦਾ ਸਮਾਂ ਨਹੀਂ ਲੈਂਦਾ ਜੀ। ਫਿਰ ਤੋਂ ਦੱਸ ਦੇਣਾ ਚਾਹੁੰਦਾ ਜੀ, ਕੱਟ ਪੀਸ ਐਤਵਾਰ ਨੂੰ ਕੋਟਨ ਸ਼ਿਮਰ ਦੇ ਸਾਢੇ ਦਸ ਵਜੇ ਓਪਨ ਕੀਤੇ ਜਾਣਗੇ। ਜੋ ਕਸਟਮਰ ਬੋਲਦੇ ਆ ਕਿ ਸਾਨੂੰ ਪਤਾ ਨਹੀਂ ਚੱਲਦਾ, ਤੁਹਾਡੀ ਵੀਡੀਓ ਰਾਤ ਨੂੰ ਆਉਂਦੀ ਹੈ, ਉਸ ਲਈ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਕਿ ਐਤਵਾਰ ਨੂੰ ਫਾਈਨਲ ਹੈ, ਕੱਟ ਪੀਸ ਓਪਨ ਕੀਤੇ ਜਾਣਗੇ ਸਾਢੇ ਦਸ ਵਜੇ ਕੋਟਨ ਸ਼ਿਮਰ। ਕੱਲ੍ਹ ਜਦੋਂ ਮਾਲ ਆ ਗਿਆ ਤਾਂ ਅਸੀਂ ਵੀਡੀਓ ਅਪਲੋਡ ਕਰ ਦੇਵਾਂਗੇ, ਜੋ ਮਾਲ ਜੋ ਡਿਜ਼ਾਈਨ ਆਇਆ ਜੀ, ਅਤੇ ਤੁਹਾਨੂੰ ਕੱਪੜਾ ਅਸੀਂ ਸ਼ੋਅ ਕਰ ਦਿੱਤਾ ਉਸਦੇ। ਹਾਂਜੀ, ਜੋ ਚੈਨਲ 'ਤੇ ਨਵੇਂ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਤੁਹਾਡਾ ਸਪੋਰਟ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you so ਮੱਚ ਜੀ।